Ludhiana ਪੱਛਮੀ ਦੀ ਵਿਧਾਨ ਸਭਾ ਸੀਟ ਨੂੰ ਲੈ ਕੇ ਆਈ ਵੱਡੀ ਖਬਰ। Ludhiana ਪੱਛਮੀ ਦੀ ਸੀਟ ਦੇ ਉੱਪਰ Gurpreet Gogi ਦੀ ਮੌਤ ਤੋਂ ਬਾਅਦ Ludhiana ਪੱਛਮੀ ਦੇ ਵਿੱਚ ਕਮਾਨ ਦਿੱਤੀ ਸੀਨੀਅਰ ਲੀਡਰ ਨੂੰ। Ludhiana ਪੱਛਮੀ ਦੀ ਕਮਾਨ ਸੀਨੀਅਰ ਲੀਡਰ ਸੰਭਾਲੇਗਾ ਜਦੋਂ ਤੱਕ ਇਲੈਕਸ਼ਨ ਨਹੀਂ ਹੁੰਦਾ। ਹਲਕਾ ਇੰਚਾਰਜ ਹੋਵੇਗਾ ਉਹ ਲੀਡਰ ਔਰ ਉਸ ਨੂੰ Ludhiana ਦੇ ਪੱਛਮੀ ਦੇ ਮਸਲੇ ਹੱਲ ਕਰਨ ਵਾਸਤੇ ਜੋ ਜ਼ਿੰਮੇਵਾਰੀ ਦਿੱਤੀ ਹੈ, ਜੋ ਹੁਣ Ludhiana ਪੱਛਮੀ 'ਚ ਉਮੀਦਵਾਰ ਵੀ ਉਹੀ ਲੀਡਰ ਬਣ ਸਕਦਾ ਹੈ, ਜਿਸ ਨੂੰ ਲੈ ਕੇ ਵੱਡੀ ਖਬਰ ਆਈ ਹੈ। ਤੁਸੀਂ ਜੁੜੇ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪਿਛਲੇ ਦਿਨਾਂ ਦੇ ਵਿੱਚ Ludhiana ਪੱਛਮੀ ਦੇ ਵਿਧਾਇਕ ਗੁਰਪ੍ਰੀਤ ਸਿੰਘ ਬੱਸੀ ਗੋਗੀ ਦੀ ਅਚਾਨਕ ਮੌਤ ਹੋ ਗਈ। Ludhiana ਵਾਸੀਆਂ ਨੂੰ ਬਹੁਤ ਵੱਡਾ ਝਟਕਾ ਲੱਗਿਆ। Gurpreet Gogi ਇੱਕ ਵਿਧਾਇਕ ਦੇ ਤੌਰ 'ਤੇ ਹੀ ਨਹੀਂ, ਬੜੇ ਮਿਲਣਸਾਰ ਲੀਡਰ ਸੀ। ਲੰਬਾ ਸਮਾਂ ਕਾਂਗਰਸ ਪਾਰਟੀ ਦੇ ਵਿੱਚ ਰਹਿ ਕੇ ਉਹਨਾਂ ਨੇ ਜੋ ਹਲਕੇ ਦੀ ਸੇਵਾ ਕੀਤੀ। ਭਾਰਤ ਭੂਸ਼ਣ ਆਸ਼ੂ ਦੇ ਨਾਲ ਉਹਨਾਂ ਦੇ ਬਹੁਤ ਚੰਗੇ ਸਬੰਧ ਸੀ ਔਰ 2022 ਦੀਆਂ ਚੋਣਾਂ ਵਿੱਚ ਉਹਨਾਂ ਨੇ ਕਾਂਗਰਸ ਨੂੰ ਛੱਡ ਕੇ ਆਪ ਵਿੱਚ ਸ਼ਾਮਲ ਹੋ ਗਏ, ਆਪ ਨੇ ਉਹਨਾਂ ਨੂੰ ਉਮੀਦਵਾਰ ਬਣਾ ਦਿੱਤਾ। Gurpreet Gogi ਜਿਹੜੇ ਕਿ ਵਿਧਾਨ ਸਭਾ ਮੈਂਬਰ ਹੁੰਦਿਆਂ ਹੋਇਆਂ ਉਹਨਾਂ ਨੇ ਆਪਣੀ ਸਰਕਾਰ ਦੇ ਖਿਲਾਫ ਬੋਲਣਾ ਸ਼ੁਰੂ ਕੀਤਾ। ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਰੱਖਿਆ ਹੋਇਆ ਨੀਂਹ ਪੱਥਰ ਵੀ ਪੁੱਟ ਦਿੱਤਾ, ਜਿਸ ਤੋਂ ਬਾਅਦ ਚਰਚਾ ਵਿੱਚ ਆਏ Gurpreet Gogi. ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੇ ਅਹਿਮ ਰੋਲ ਅਦਾ ਕੀਤਾ। ਸੋ ਅਚਾਨਕ ਉਹਨਾਂ ਦੀ ਬੇਵਕਤੀ ਜੋ ਮੌਤ ਹੋ ਗਈ, ਉਸ ਤੋਂ ਬਾਅਦ ਹਲਕਾ ਖਾਲੀ ਹੋ ਗਿਆ। ਇਸ ਹਲਕੇ ਦੇ ਵਿੱਚ ਜੋ ਹੁਣ ਵਾਗਡੋਰ ਦਿੱਤੀ ਅੱਜ ਵਿਧਾਨ ਸਭਾ ਸਪੀਕਰ ਨੇ, ਜੋ ਵੱਡਾ ਐਲਾਨ ਕੀਤਾ ਹੈ, ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਉਹ Gurpreet Gogi ਜਿਹੜੇ ਇੱਕ ਵਿਧਾਨ ਸਭਾ ਦੇ ਵਿੱਚ ਮੈਂਬਰ ਹੁੰਦਿਆਂ ਉਹਨਾਂ ਇੱਕ ਕਮੇਟੀ ਦੇ ਮੈਂਬਰ ਸੀ, ਜੋ ਉਸ ਕਮੇਟੀ ਦੇ ਮੈਂਬਰ ਲੋਕਲ ਬਾਡੀਜ਼ ਕਮੇਟੀ ਦੇ ਚੇਅਰਮੈਨ ਬਣੇ ਹੋਏ ਸੀ, ਉਹਨਾਂ ਨੂੰ ਜਿਹੜਾ ਕਿ ਮੌਤ ਹੋਣ ਜਾਣ ਤੋਂ ਬਾਅਦ ਉਹ ਸੀਟ ਖਾਲੀ ਹੋ ਗਈ ਸੀ, ਉਹ ਅਸਾਮੀ ਖਾਲੀ ਹੋ ਗਈ ਸੀ ਔਰ ਉਸ ਦੀ ਥਾਂ 'ਤੇ ਅੱਜ ਵਿਧਾਨ ਸਭਾ ਸਪੀਕਰ ਨੇ ਜੋ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ Gurpreet Gogi ਦੀ ਜਗ੍ਹਾ ਜਿਸ ਲੀਡਰ ਨੂੰ ਦਿੱਤੀ ਗਈ ਹੈ, ਹੁਣ ਉਹ ਲੀਡਰ ਉਸ ਕਮੇਟੀ ਦੇ ਚੇਅਰਮੈਨ ਵਜੋਂ ਵੀ ਕੰਮ ਕਰਨਗੇ ਔਰ ਹਲਕਾ ਲੁਧਿਆਣੇ ਦੇ ਵਾਸੀਆਂ ਦੀਆਂ ਮੁਸ਼ਕਲਾਂ ਵੀ ਸੁਣਨਗੇ, ਜੋ ਕਿ Ludhiana ਪੱਛਮੀ ਦੇ ਵਿਧਾਇਕ ਦੀ ਮੌਤ ਤੋਂ ਬਾਅਦ ਇਹ ਨਵਾਂ ਅੱਜ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜੋ ਕਿ ਮਦਨ ਲਾਲ ਬੱਗਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ 2024-25 ਦੇ ਬਾਕੀ ਰਹਿੰਦੇ ਕਾਰਜਕਾਲ ਲਈ ਪੰਜਾਬ ਵਿਧਾਨ ਸਭਾ ਦੀ ਸਥਾਨਕ ਸਰਕਾਰਾਂ ਕਮੇਟੀ ਦੇ ਚੇਅਰਮੈਨ ਵਜੋਂ ਜ਼ਿੰਮੇਵਾਰੀ ਨਿਭਾਉਣਗੇ। Gurpreet Gogi ਦੀ ਜਗ੍ਹਾ ਦੇ ਉੱਪਰ ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ। ਸੋ ਚੇਅਰਮੈਨ ਨਿਯੁਕਤ ਕਰ ਦਿੱਤਾ ਹੈ, ਜੋ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਹੁਣੇ-ਹੁਣੇ ਨੋਟੀਫਿਕੇਸ਼ਨ ਜਾਰੀ ਕਰਕੇ ਐਲਾਨ ਕੀਤਾ ਕਿ ਮਦਨ ਲਾਲ ਬੱਗਾ Gurpreet Gogi ਦੀ ਜਗ੍ਹਾ ਦੇ ਉੱਪਰ ਚੇਅਰਮੈਨ ਹੋਣਗੇ ਔਰ ਜਿਹੜਾ ਕਿ ਲੋਕਲ ਬਾਡੀਜ਼ ਦੇ ਵਿੱਚ ਉਹ ਸਾਰੀਆਂ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਨੂੰ ਹੱਲ ਕਰਾਉਣਗੇ। ਲੋਕਲ ਬਾਡੀਜ਼ ਦੇ ਚੇਅਰਮੈਨ ਵਜੋਂ ਨਿਯੁਕਤ ਕਰਤਾ ਗਿਆ ਮਦਨ ਲਾਲ ਬੱਗਾ ਨੂੰ।